ਸੰਰੂਰ ਦੇ ਵਿੱਚ ਵੱਜਿਆ ਮੋਕ ਡ੍ਰਿਲ ਹੁਣ جاری ਆ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਵਧੇ ਤਣਾਅ ਦੇ ਵਿਚਕਾਰ ਇਹ ਸੰਰੂਰ ਦਾ ਜਿਹੜਾ ਆ ਵੱਡੇ ਚੌਕ ਦਾ ਇਲਾਕਾ ਆ ਸਾਹਮਣੇ ਪੁਲਿਸ ਸਟੇਸ਼ਨ ਆ ਉੱਥੇ ਇਹ ਮੋਕ ਡ੍ਰਿਲ ਦਾ ਜਿਹੜਾ ਸਾਰਨ ਹੈ ਖਤਰੇ ਦਾ ਸਾਰਨ ਕਹ ਲਈਏ ਜੰਗ ਦੇ ਹਾਲਾਤਾਂ ਦੇ ਵਿੱਚ ਬਚਾ ਲਈ ਜਾਣਕਾਰੀ ਦੇਣ ਦਾ ਸਾਰਨ ਜਿਹੜਾ ਉਹ ਵੱਜਦਾ ਹੋਇਆ ਨਜ਼ਰ ਆ ਰਿਹਾ ਸੰਰੂਰ ਲਾਈ ਚੌਕ ਹੈ ਵੱਡਾ ਚੌਕ ਜਿੱਥੇ ਮੋਕ ਡ੍ਰਿਲ ਦਾ ਇਹ ਸਾਰਨ ਵੱਜਦਾ ਹੋਇਆ ਨਜ਼ਰ ਆ ਰਿਹਾ ਤੁਸੀਂ ਦੇਖ ਸਕਦੇ ਹੋ ਕਿ ਸਮੁੱਚੇ ਸ਼ਹਿਰ ਦੇ ਅੰਦਰ ਇਸ ਸਮੇਂ ਬਲੈਕਆਊਟ ਕਰ ਦਿੱਤਾ ਗਿਆ ਹੈ ਸਿਰਫ ਵਾਨਾਂ ਦੀਆਂ ਲਾਈਟਾਂ ਜਿਹੜੀਆਂ ਤੁਹਾਨੂੰ ਥੋੜੀਆਂ-ਬਹੁਤੀਆਂ ਚੱਲਦੀਆਂ ਵਿਖਣਗੀਆਂ ਉਧਰ ਜਿਹੜਾ ਵੱਡੇ ਪੱਧਰ ਦੇ ਉੱਤੇ ਸਾਰਾ ਸ਼ਹਿਰ ਜਿਹੜਾ ਉਹ ਬੈਕ ਬਲੈਕਆਊਟ ਹੈ ਸਾਰੀਆਂ ਸਾਰੇ ਸ਼ਹਿਰ ਦੀ ਲਾਈਟ ਜਿਹੜੀ ਹੈ ਉਹ ਜਾ ਚੁੱਕੀ ਹੈ ਇਹ ਸੰਗਰੂਰ ਸ਼ਹਿਰ ਦੇ ਹਾਲਾਤ ਨੇ ਜਿੱਥੇ ਮੋਕ ਡ੍ਰਿੱਲ ਜਿਹੜੀ ਹੈ ਉਹ ਚੱਲ ਰਹੀ ਹੈ ਮੋਕ ਡ੍ਰਿੱਲ ਇਸ ਸਮੇਂ ਚੱਲ ਰਹੀ ਹੈ ਤੇ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਵਾਹਨਾਂ ਦੀਆਂ ਲਾਈਟਾਂ ਨੂੰ ਵੀ ਬੰਦ ਕਰਵਾ ਰਹੇ ਨੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਜਿਹੜਾ ਰੋਕ ਕੇ ਡੀਐਸਪੀ ਸੰਗਰੂਰ ਜਿਹੜੇ ਆ ਉਹ ਇਹਨਾਂ ਦੀਆਂ ਲਾਈਟਾਂ ਬੰਦ ਕਰਾ ਰਹੇ ਨੇ ਇਸ ਸਮੇਂ ਜਿਹੜਾ ਮਾਹੌਲ ਹੈ ਉਹ ਇਸ ਤਰ੍ਹਾਂ ਦਾ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਬੈਕ ਬੈਕ ਬਲੈਕਆਊਟ ਜਿਹੜਾ ਉਹ ਹੋ ਚੁੱਕਿਆ ਹੈ ਤੇ ਜਿਹੜਾ ਸੰਗਰੂਰ ਦੇ ਵਿੱਚ ਪੁਲਿਸ ਦੇ ਵੱਲੋਂ ਕਰਾਇਆ ਜਾ ਰਿਹਾ ਅੱਜ ਦੀ ਇਸ ਐਕਸਰਸਾਈਜ਼ ਦਾ ਮਕਸਦ ਲੋਕਾਂ ਨੂੰ ਅਵੇਅਰ ਕਰਨਾ ਹੀ ਹੈ ਬੱਚਿਆਂ ਨੂੰ ਜਿੱਦਾਂ ਤੁਸੀਂ ਦੇਖ ਰਹੇ ਸੀ ਉਹ ਕਬਰਾਗੇ ਉਹਨਾਂ ਨੂੰ ਪਤਾ ਨਹੀਂ ਸੀ ਇਸ ਚੀਜ਼ ਦਾ ਅੱਜ ਦੀ ਮੌਕਦ ਦੇ ਪਰਪਸ ਇਹੀ ਹੈ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਕਿ ਜਦੋਂ ਵੀ ਸਾਇਰਨ ਵੱਜਣਾ ਤਾਂ ਆਪਾਂ ਬਿਲਕੁਲ ਲਾਈਟਸ ਆਫ ਕਰ ਦੇਣੀ ਹੈ ਚਾਹੇ ਉਹ ਵਹੀਕਲਸ ਦੀਆਂ ਲਾਈਟ ਨੇ ਚਾਹੇ ਆਪਣੇ ਘਰ ਦੀਆਂ ਲਾਈਟਸ ਨੇ ਚਾਹੇ ਆਪਣੇ ਕੋਈ ਮੋਬਾਈਲ ਫੋਨ ਹੈ ਟਾਰਚ ਹੈ ਕਿਸੇ ਤਰੀਕੇ ਦਾ ਅੱਜ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਟੀਮਾਂ ਭੜਾਈਆਂ ਗਈਆਂ ਨੇ ਜਗ੍ਹਾ-ਜਗ੍ਹਾ ਤੇ ਸਾਇਰਨ বাজਾਇਆ ਗਿਆ ਤੁਸੀਂ ਦੇਖ ਰਹੇ ਹੋ ਬਾਜ਼ਾਰ 'ਚ ਸਾਰੀ ਤਕਰੀਬਨ ਲਾਈਟਸ ਦੁਕਾਨਾਂ ਦੀਆਂ ਗਲੀਆਂ ਦੀਆਂ ਬੰਦ ਨੇ ਲੋਕਾਂ ਦਾ ਬੜਾ ਸਹਿਯੋਗ ਮਿਲਦਾ ਹੈ ਬਿਲਕੁਲ ਪੂਰਾ ਸਹਿਯੋਗ ਦੇ ਰਹੇ ਨੇ ਕਿਸੇ ਵੀ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਮੈਂ ਵੀ ਦੇਖ ਕੇ ਆਇਆ لیکن ਜੇ ਇੱਕਦੁੱੱਕਾ ਕਿਸੇ ਵਹੀਕਲ ਦੀ ਲਾਈਟ ਜਲ ਰਹੀ ਹੈ ਤੇ ਉਹਨਾਂ ਨੂੰ ਵੀ ਅਸੀਂ ਅਵੇਅਰ ਕਰਾ ਰਹੇ ਹਾਂ ਕਿ ਇਨ ਫਿਊਚਰ ਜਦੋਂ ਵੀ ਕਿਤੇ ਕੋਈ ਇਸ ਤਰੀਕੇ ਦੀ ਅਲਰਟ ਕਾਲ ਆਉਂਦੀ ਹੈ ਤਾਂ ਆਪਾਂ ਟੋਟਲ ਬਲੈਕਆਊਟ ਕਰਨਾ ਹੈ ਪੈਨਿਕ ਬਾਰੇ ਕੀ ਕਹੋਗੇ ਲੋਕਾਂ ਨੂੰ ਪੈਨਿਕ ਕਿਉਂਕਿ ਲੋਕ ਅਕਸਰ ਪੈਨਿਕ ਚ ਚਲੇ ਜਾਂਦੇ ਨੇ ਨਹੀਂ ਪਹਿਲਾਂ ਵੀ ਜਿਸ ਤਰ੍ਹਾਂ ਮੇਰੀ মিডিਆ ਨਾਲ ਗੱਲ ਹੋਈ ਹੈ ਪੈਨਿਕ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ ਬਿਲਕੁਲ ਅਮਨ ਅਮਾਨ ਹੈ ਸਿਵਲ ਐਡਮਿਨਿਸਟ੍ਰੇਸ਼ਨ ਪੁਲਿਸ ਐਡਮਿਨਿਸਟ੍ਰੇਸ਼ਨ ਹਰ ਸਮੱਸਿਆ ਨੂੰ ਹੈਂਡਲ ਕਰਨ ਵਾਸਤੇ ਤਿਆਰ ਹੈ ਲੇਕਿਨ ਜੇਕਰ ਆਰਮੀ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਇਹੋ ਜਿਹੇ ਹਾਲਾਤਾਂ ਬਾਰੇ ਅਲਰਟ ਕੀਤਾ ਜਾਂਦਾ ਤੇ ਸਾਡਾ ਐਜ਼ ਅ ਸਿਟੀਜ਼ਨ ਫਰਜ਼ ਬਣਦਾ ਕਿ ਆਪਾਂ ਉਹਨਾਂ ਨੂੰ ਫੋਲੋ ਕਰੀਏ ਤਾਂ ਤੁਸੀਂ ਸੁਣਿਆ ਉਹ ਕਪਤਾਨ ਸਾਹਿਬ ਨੇ ਦੱਸਿਆ ਕਿ ਕਿਸ ਤਰ੍ਹਾਂ ਨਾਲ ਜਿਹੜਾ ਉਹ ਕਰਨਾ ਚਾਹੀਦਾ ਕੁਝ ਕਲਾਈਟਾ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਪੁਲਿਸ ਲਗਾਤਾਰ ਆਮ ਲੋਕਾਂ ਨੂੰ ਜਿਹੜਾ ਉਹ ਸੁਚੇਤ ਵੀ ਕਰ ਰਹੀ ਹੈ ਅਵੇਅਰ ਵੀ ਕਰ ਰਹੀ ਹੈ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਰੋਕ ਕੇ ਜਿਹੜੇ ਵਾਇਨਾ ਤੇ ਲਾਈਟਾਂ ਚੱਲ ਰਹੀਆਂ ਨੇ ਉਹਨਾਂ ਨੂੰ ਬੰਦ ਕਰਾਉਣ ਦੀ ਕੋਸ਼ਿਸ਼ ਕਰ ਰਹੇ ਨੇ ਇੱਥੇ ਲੋਕ ਵੀ ਨੇ ਕਈ ਲੋਕ ਮੌਜੂਦ ਨੇ ਨੌਜਵਾਨ ਨੇ ਉਹਨਾਂ ਨਾਲ ਗੱਲ ਕਰਾਂਗੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆਂ ਭਾਈ ਜਿਵੇਂ ਤੁਹਾਨੂੰ ਪਤਾ ਕਿ ਸਾਇਰਨ ਵੱਜ ਗਿਆ ਲਾਈਟ ਬੰਦ ਕਰਨੀ ਸੀ ਕੀ ਕਹੋਗੇ 4G ਆ ਵੀਰੇ ਹੋ ਨਹੀਂ ਰਹੀ ਬੰਦ ਵੀਰੇ ਤੈਨੂੰ ਬੋਨਡਮ ਖੜਾ ਲਓ ਜਿੰਨਾ ਟਾਈਮ ਚੱਲ ਰਿਹਾ ਉਹਨਾ ਟਾਈਮ ਖੜਾ ਲਓ ਰੋੜ ਕੇ ਲੈ ਜਾਣੇ ਆ ਵੀਰੇ ਬੱਸ ਤਾਂ ਦੇਖਿਆ ਗਿਆ ਕੁਝ ਤਕਨੀਕੀ ਸਮੱਸਿਆਵਾਂ ਕਈ ਵਾਰ ਆ ਜਾਂਦੀਆਂ ਨੇਗੀਆਂ ਪਰ ਲਗਾਤਾਰ ਪੁਲਿਸ ਪ੍ਰਸ਼ਾਸਨ ਹੈ ਚਾਹੇ ਸਿਵਲ ਪ੍ਰਸ਼ਾਸਨ ਹੈ ਸਿਵਲ ਪ੍ਰਸ਼ਾਸਨ ਨੇ ਵੀ ਅਪੀਲ ਕੀਤੀ ਹੈ ਪੁਲਿਸ ਪ੍ਰਸ਼ਾਸਨ ਨੇ ਕਿ ਪੈਨਿਕ ਜਿਹੜਾ ਉਹ ਕ੍ਰੀਏਟ ਨਾ ਕੀਤਾ ਜਾਵੇ ਵਾਹਨਾਂ ਨੂੰ ਜਿਹੜਾ ਸੁਚੇਤ ਕੀਤਾ ਜਾ ਰਿਹਾ ਲਾਈਟਾਂ ਬੰਦ ਕਰਨ ਦੇ ਲਈ ਕਿਹਾ ਜਾ ਰਿਹਾ ਪੂਰੀ ਤਰ੍ਹਾਂ ਨਾਲ ਬਲੈਕਆਊਟ ਹੈ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਸੰਗਰੂਰ ਸ਼ਹਿਰ ਦੇ ਵਿੱਚ ਈਵਨ ਕਿ ਮੀਡੀਆ ਕਰਮੀਆਂ ਨੂੰ ਕਿਉਂਕਿ ਲਾਈਟ ਦੀ ਕਈ ਵਾਰ ਜ਼ਰੂਰਤ ਪੈਂਦੀ ਹੈ ਅਜਿਹੀ ਸਥਿਤੀ ਦੇ ਵਿੱਚ ਉਹ ਵੀ ਕਿਹਾ ਗਿਆ ਕਿ ਨਹੀਂ ਜਿਹੜੀਆਂ ਚਲਾਈ ਜਾਣੀਆਂ ਕੁਸ਼ਕ ਇਕਾਦੁੱਕਾ ਵਾਹਨਾ ਦੇ ਉੱਤੇ ਨੇ ਆ ਦੇਖੋ ਇਹਦਾ ਮਕਸਦ ਇਹੀ ਹੈ ਕਿ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਸੁਚੇਤ ਕੀਤਾ ਜਾਵੇ ਕਈ ਵਾਰ ਹਾਲਾਤ ਜਿਹੜੇ ਜਿਹੜੇ ਆ ਉਹ ਇਸ ਤਰ੍ਹਾਂ ਦੇ ਬਣ ਜਾਂਦੇ ਆ ਕਿ ਜਦੋਂ ਲੋਡ ਹੁੰਦੀ ਹੈ ਪੁਲਿਸ ਦੇ ਵੱਲੋਂ ਵਾਹਨਾਂ ਨੂੰ ਰੋਕ ਕੇ ਕਿਉਂਕਿ ਇਹਦਾ ਮਕਸਦ ਹੀ ਇਹ ਹੈ ਕਿ ਜਦੋਂ ਕੋਈ ਔਖੀ ਘੜੀ ਆਵੇ ਤਾਂ ਜਿਹੜੇ ਲੋਕ ਨੇ ਉਹਨਾਂ ਨੂੰ ਪਤਾ ਹੋਵੇ ਕਿ ਅਸੀਂ ਕੀ ਕਰਨਾ ਹੈ ਕਿਵੇਂ ਆਪਣੇ ਆਪ ਨੂੰ ਸੁਰੱਖਿਅਤ ਕਰਨਾ ਹੈ ਆਪਣੇ ਸ਼ਹਿਰ ਨੂੰ ਸੁਰੱਖਿਅਤ ਕਰਨਾ ਹੈ ਕਿਉਂਕਿ ਤੁਹਾਨੂੰ ਪਤਾ ਹੈ ਕਿ ਭਾਰਤ ਦੇ ਵੱਲੋਂ ਪਹਿਲਗਾਮ ਦਾ ਹਮਲੇ ਦਾ ਬਦਲਾ ਲੈਣ ਦੇ ਲਈ ਜੋ ਅੱਜ ਆਪਰੇਸ਼ਨ ਸੰਦੂਰ ਚਲਾਇਆ ਗਿਆ ਪਾਕਿਸਤਾਨ ਦੇ ਉੱਤੇ ਅਟੈਕ ਹੋਇਆ ਪਾਕਿਸਤਾਨ ਦੇ ਵਿੱਚ ਵੀ ਬਲੈਕ ਕਾਰ ਸੀ ਪਰ ਉਸ ਦੇ ਬਾਵਜੂਦ ਵੀ ਉੱਥੇ ਨੁਕਸਾਨ ਹੋਇਆ ਕਾਫੀ ਵੱਡੇ ਪੱਦਰ ਤੇ ਹੱਤਵਾਦੀ ਟਿਕਾਣਿਆਂ ਤੇ ਜਿਹੜਾ ਆ ਉਹ ਨੁਕਸਾਨ ਕੀਤਾ ਗਿਆ ਇਹ ਤਸਵੀਰਾਂ ਨੇ ਸੰਗਰੂਰ ਸ਼ਹਿਰ ਦੀਆਂ ਤਸਵੀਰਾਂ ਤੁਸੀਂ ਦੇਖਦੇ ਰਹੋ ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾ ਰਹੇ ਆ ਜਿਹੜੀ ਇੱਕ ਆ ਦੁੱਕਾ ਲੈਟਾ ਚੱਲ ਰਹੀਆਂ ਨੇ ਉਹ ਸਿਰਫ ਵਾਹਨਾਂ ਦੀਆਂ ਨੇ ਚਾਹੇ ਦੁਕਾਨਾਂ ਹੋਣ ਬਾਜ਼ਾਰ ਇਸ ਸਮੇਂ ਪੌਣੇ 9 ਦਾ ਸਮਾਂ ਹੈ ਜਿਹੜਾ ਬਾਜ਼ਾਰ ਬੰਦ ਹੋ ਚੁੱਕਿਆ ਨੇਰਾ ਪੂਰੀ ਤਰ੍ਹਾਂ ਨਾਲ ਨੇਰਾਛ ਆਇਆ ਹੋਇਆ ਸੰਗਰੂਰ ਸ਼ਹਿਰ ਦੇ ਵਿੱਚ ਬਾਜ਼ਾਰ ਜਿਹੜਾ ਬਿਲਕੁਲ ਬਿਲਕੁਲ ਬੰਦ ਆ ਪੂਰੀ ਤਰ੍ਹਾਂ ਨਾਲ ਨੇਰਾ ਜਿਹੜਾ ਉਹ ਇਸ ਸਮੇਂ ਸੰਗਰੂਰ ਸ਼ਹਿਰ ਦੇ ਵਿੱਚ ਸ਼ਾ ਚੁੱਕਿਆ ਕੁਸ਼ਕ ਜਿਹੜੀਆਂ ਲਾਈਟਾਂ ਨੇਗੀਆਂ ਸਿਰਫ ਤੇ ਸਿਰਫ ਉਹ ਚੱਲ ਰਹੀਆਂ ਨੇ ਸਿਰਫ ਵਾਨਾਂ ਦੀਆਂ ਜਿਨ੍ਹਾਂ ਨੂੰ ਪੁਲਿਸ ਮੁਲਾਜ਼ਮ ਰੋਕ ਕੇ ਬੰਦ ਕਰਾ ਰਹੇ ਨੇ ਪੂਰੀ ਤਰ੍ਹਾਂ ਨਾਲ ਨੇਰਪੋ ਪਾਲੀ ਸਥਿਤੀ ਆ ਜਿਹੜੀ ਉਹ ਇਸ ਸਮੇਂ ਸੰਗਰੂਰ ਸ਼ਹਿਰ ਦੀ ਜਿਹੜੀ ਉਹ ਬਣੀ ਹੋਈ ਆ ਲੋਕ ਕਿ ਸੱਜਣ ਕਹਿੰਦੇ ਕਿ ਅਸੀਂ ਸਾਈਕਲ ਦੀ ਵਰਤੋਂ ਕਰ ਰਹੇ ਹਾਂ ਪੁਲਿਸ ਲਗਾਤਾਰ ਗਸ਼ਟ ਦੇ ਉੱਤੇ ਆ ਪੂਰੀ ਤਰ੍ਹਾਂ ਨਾਲ ਪੁਲਿਸ ਦੇ ਵੱਲੋਂ ਜਿਹੜਾ ਉਹ ਮਾਹੌਲ ਬਣਾਇਆ ਗਿਆ ਹੈ ਲੋਕਾਂ ਨੂੰ ਸੁਚੇਤ ਕਰਨ ਦੇ ਲਈ ਇਹ ਤਸਵੀਰਾਂ ਜਿਹੜੀਆਂ ਨੇ ਇਹ ਖੁਦ ਖੁਦ ਇਸ ਚੀਜ਼ ਦਾ ਗਵਾਹ ਨੇ ਪਹਿਲਾਂ ਸਾਇਰਨ ਵੱਜਿਆ ਤੇ ਸਾਇਰਨ ਤੋਂ ਬਾਅਦ ਜਿਹੜਾ ਉਹ ਪੂਰੀ ਤਰ੍ਹਾਂ ਨਾਲ ਬਲੈਕਆਊਟ ਸੰਗਰੂਰ ਜਿਹੜਾ ਉਹ ਹੋ ਗਿਆ ਹਨੇਰਾ ਛਾ ਗਿਆ ਪੂਰੀ ਤਰ੍ਹਾਂ ਦੇ ਨਾਲ